ਸੁਖਦਰਸ਼ਨ ਸਿੰਘ ਕੈਨੇਡਾ ਵਾਲੇ ਦਾ ਪੇਂਡੂ ਹੈ ਨੌਜਵਾਨ, ਜੋ ਇਹਨਾਂ ਖਿਡਾਰੀਆਂ ਨੂੰ ਸਪਾਂਸਰ ਕਰਕੇ ਲੈ ਕੇ ਜਾਂਦਾ ਮੇਰੇ ਵੀਰੋ ਕੈਨੇਡਾ, ਅਮਰੀਕਾ, ਇੰਗਲੈਂਡ ਦੀ ਧਰਤੀ ਤੇ। ਉਧਰ ਦੇਖਦਾ ਵੀ ਹੁਣ ਇਹ ਹਠੂਰ ਦੀ ਧਰਤੀ, ਜੁਗਰਾਵਾਂ ਦੇ ਲਾਗੇ ਨੌਜਵਾਨ ਗੱਭਰੂ ਦਾ ਪਿੰਡ ਹੈ। ਜਿਵੇਂ ਕਹਿੰਦੇ ਵੀ ਜੁਗਰਾਵਾਂ ਦੀ ਰੋਸ਼ਨੀ ਬੜੀ ਮਸ਼ਹੂਰ ਹੈ। ਹੈ ਲੈ ਵੀ ਵੀਰੇ ਹਰਦੀ ਪਾਸੇ ਉਧਰ ਸੀਰਾ ਹਠੂਰ ਵਾਲਾ ਨੱਚਣ ਦੀ ਕੋਸ਼ਿਸ਼ ਕਰਦਾ ਹੈ। ਵਾਹ ਵਾਹ ਓ ਮੇਰੇ ਵੀਰਿਆ, ਕਮਾਲ ਦੀ ਗੱਲ ਹੈ। ਅੱਜ ਹੋਵੇ ਸਰਕਾਰ। ਆਓ ਸੀਰਾ ਅੰਬੀ ਹਠੂਰ ਦਾ ਸਾਥੀ ਖਿਡਾਰੀ ਹੈ ਮੇਰੇ ਵੀਰੋ।
ਹਾਂਜੀ, ਸਾਡੇ ਫੋਟੋ ਵਾਲੇ ਨੂੰ ਬੇਨਤੀ ਹੈ ਵੀ।
ਸੀਰਾ ਵਾਲਾ ਕਬੱਡੀ ਪਾਉਂਦਾ ਹੈ। ਲੈ ਦੇਖਦਾ ਵੀ ਉਹ ਦੂਜੇ ਪਾਸੇ ਵੀ ਸੀਰਾ, ਇੱਧਰ ਵੀ ਸੀਰਾ। ਆਓ ਉਂਗਲੀ ਖੜੀ ਕੀਤੀ ਆ ਵੀ ਨੌਜਵਾਨਾਂ, ਇੰਨੀ ਖੁਰਾਕ ਖਾਣੀ ਪੈਂਦੀ ਹੈ।
ਬੰਟੂ ਵੀਰਾਂ ਕੇ ਥੱਲੇ ਵਜੋ ਜਿੰਦਰ। ਲਓ ਜੀ, ਸੀਰਾ ਚੱਲਿਆ ਹਠੂਰ ਦੀ ਚੋਟੀ ਦਾ ਖਿਡਾਰੀ ਹੈ, ਕਿਉਂਕਿ ਜਿਹੜਾ ਇਹਨਾਂ ਦਾ ਮੇਨ ਖਿਡਾਰੀ ਹੈ ਨਾ ਬੋਪਾ ਰਾਏ ਵਾਲਾ ਸੀਰਾ, ਉਹਦੇ ਕੱਲ ਅਕੈਡਮੀਆਂ ਦੇ ਮੈਚ ਸੀ, ਸੱਟ ਲੱਗ ਗਈ ਉੱਥੇ।